ਕੋਲੇ ਤੇ ਹੁਣ ਕਰਾ ਤੇਰਾ ਕੰਮ। ਬਾਕੀ ਥੋੜਾ ਧਿਆਨ ਰੱਖੀ, ਮੈਂ ਉਹਨੂੰ ਪਾਸੇ ਕਰਕੇ ਸਮਝਾ ਦੂੰਗਾ ਚੰਗਾ ਕਿ ਬੰਦਾ ਨਰਮ ਆ।
ਠੀਕ ਆ ਬਾਈ।
ਹੂੰ।
ਬਸ ਤੂੰ ਆਪਦੇ ਹਿਸਾਬ ਨਾਲ ਕਹਿ ਦੀ, ਤੇਰੀ ਤਾਂ ਹੁਣ ਲਿਹਾਜ਼ ਆ ਉਹਦੇ ਨਾਲ।
ਬਸ ਬੇਫਿਕਰ ਹੋ ਜਾ, ਆਪਾਂ ਤੇਰਾ ਫਾਇਦਾ ਹੀ ਕਰਾਂਗੇ।
ਹੂੰ।
ਚੱਲ ਆ ਜਾ। ਲੈ ਵੀ ਉਹ ਬੈਠਾ ਜੱਸਾ, ਆ ਜਾ। ਹੋਰ ਵੀ ਜੱਸਾ ਸਿਆਂ, ਕੀ ਹਾਲ ਚਾਲ ਆ? ਠੀਕ ਹੈ, ਹੋਰ ਵਧੀਆ। ਹਾਂ, ਤੇ ਆਪਾਂ ਆਪਣਾ ਭਰਾ ਹੀ ਆ ਇੱਕ ਤਰ੍ਹਾਂ ਦਾ, ਤੇ ਆਪਾਂ ਇਹਦਾ ਨਾ ਮੋਟਰਸਾਈਕਲ ਦਬਾਉਣਾ ਕਿਸ਼ਤਾਂ ਤੇ ਕੋਈ।
ਅੱਛਾ, ਆਪਣੇ ਕੋਲ ਤਿੰਨੇ ਖੜੇ ਆ ਬਾਈ, ਦੇਖ ਕਿਹੜਾ ਲੈਣਾ ਪਸੰਦ ਕਰ ਲੈ ਕਿਹੜਾ, ਫਿਰ ਆਪਾਂ ਕਰ ਲੈਂਦੇ ਗੱਲ।
ਹਾਂ, ਫਾਇਦਾ ਕਰਨਾ ਬੰਦਾ। ਲੈ ਆਪਣਾ ਮਾਰ ਲਾ ਰਣਜੀਤ ਨਿਗਾਹ ਫਿਰ।
ਹਾਂ ਬਈ, ਵੇਖ ਲੈਨੇ ਆ।
ਮੈਂ ਦੇਖ ਲੈ ਤਿੰਨ ਖੜੇ ਆਪਣੇ ਕੋਲ, ਇੱਕ ਆਹ ਉਹ ਖੜਾ, ਜਿਹੜਾ ਮਰਜ਼ੀ ਪਸੰਦ ਕਰ ਲੈ।
ਲੈ ਰਣਜੀਤ, ਤੂੰ ਦੇਖ ਮੋਟਰਸਾਈਕਲ, ਫਿਰ ਮੈਂ ਮਾੜੀ ਜਿਹੀ ਬਾਈ ਨਾਲ ਗੱਲ ਕਰ ਲਾਂ।
ਕਰ ਲਓ ਬਈ।
ਹੋਰ ਤੂੰ ਕਰ ਲਾ ਪਰਖਾ ਜਾ ਜੱਸੇ।
ਆਹੋ,
ਲੈ ਵੀ ਜੱਸਾ ਸਿਆਂ, ਆਪਣੇ ਨਾ ਮੁਰਗੀ ਆ ਗਈ ਲੋਟ, ਇਹਨੂੰ ਘੱਟ ਤੋਂ ਘੱਟ ਦਸ ਪੰਦਰਾਂ ਹਜ਼ਾਰ ਚ ਰਗੜਦੀ।
ਠੀਕ ਹੈ। ਦੱਸ
ਠੀਕ ਹੈ, ਹੋਰ ਮਸਾਂ ਲੋਟ ਆਇਆ ਇਹ, ਤੇ ਦਸ ਪੰਦਰਾਂ ਹਜ਼ਾਰ ਚ ਲਾ ਦੇ ਇਹਨੂੰ ਚੂਨਾ।
ਲਾ।
ਠੀਕ ਹੈ, ਹੋਰ ਉਸ ਹਿਸਾਬ ਨਾਲ ਦੇਖ ਕੇ ਮੋਟਰਸਾਈਕਲ ਦੇ ਦੀ। ਬਾਕੀ ਬਜਾਜ ਬਜੂਜ ਦੀਆਂ ਕਿਸ਼ਤਾਂ ਕਿਰਾ ਕਰਦੀ, ਮੁੜ ਕੇ ਆਪੇ ਭਰੀ ਜਾਊਗਾ।
ਬਸ ਠੀਕ ਹੈ।
ਠੀਕ ਹੈ, ਚੱਲ ਆ।
ਆਹ ਤਾਂ ਯਾਰ ਹੋਰ ਹੀ ਹੋਇਆ ਪਿਆ ਗਾ। ਆਹ ਵੇਖਣਾ ਕਿਵੇਂ ਆ।
ਖੋਲਾਂ ਬਹੁਤ।
ਆਹ ਵਧੀਆ ਲੱਗਦਾ ਬਈ ਯਾਰ, ਆਹ ਦੇਖ ਲੈ।
ਇਹ ਵਧੀਆ ਮੋਟਰਸਾਈਕਲ ਯਾਰ ਇਹ।
ਹੂੰ।
ਇਹ ਦੇਖ ਲਾ ਫਿਰ ਕਿਸ਼ਤਾਂ ਕੁਸ਼ਤਾਂ ਕਰ ਦੇਂਗੇ, ਇਹ ਪਰ ਸੱਤਰ ਹਜ਼ਾਰ ਦਾ ਪਊ ਬਈ।
ਬਈ ਯਾਰ ਸੱਤਰ ਹਜ਼ਾਰ ਤਾਂ ਬਾਹਲਾ।
ਬਸ ਕੋਈ ਨਹੀਂ ਰਣਜੀਤ, ਇੰਨੇ ਕੁ ਦਾ ਤਾਂ ਬਾਕੀ ਮੋ- ਮੋਟਰਸਾਈਕਲ ਦੀ ਹਾਲਤ ਵਧੀਆ ਪਈ ਆ, ਤੇ ਆਪਾਂ ਇੰਨੇ ਚ ਕਰ ਦਿੰਨੇ ਆ।
ਬਾਕੀ
ਬਾਕੀ ਆਪਣਾ ਵਾਧਾ ਘਾਟਾ ਨਹੀਂ ਨਹੀਂ ਆਪਣਾ ਵਾਧਾ ਘਾਟਾ ਨਹੀਂ ਕਰਦਾ, ਵਿਆਜ ਵੂਜ ਵਿੱਚ ਹੀ ਕਿਸ਼ਤਾਂ ਚ ਆ ਜਾ ਕਰੂ, ਕੁਛ ਨਹੀਂ ਹੁੰਦਾ।
ਬਾਕੀ ਬਈ ਵਿਆਜ ਵੂਜ ਵੀ ਪੈ ਜਾਊਗਾ।
ਮੋਟਰਾਂ ਦੀ ਕੰਡੀਸ਼ਨ ਦੇਖ ਯਾਰ ਫੇਰ ਵੀ।
ਨਹੀਂ, ਕੰਡੀਸ਼ਨ ਤਾਂ ਚੱਲ ਠੀਕ ਆ, ਹੁਣ ਫਿਰ ਕੀ ਹੱਲ ਵੀ ਹੈ ਨਹੀਂ ਕੋਈ ਹੋਰ, ਜਵਾਕ ਵੀ ਜਿੱਦ ਪਿਆ ਵਾ ਗਾ।
ਤੇ ਆਧਾਰ ਕਾਰਡ ਦੇ ਦੇ ਇਹਨੂੰ।
ਆਧਾਰ ਆਧੂਰ ਕਾਰਡ
ਆਧਾਰ ਕਾਰਡ ਦੇ ਦਿੰਦੇ ਆ ਬਈ।
ਚਲੋ ਆਇਓ ਤੇ ਅੰਦਰ ਬਹਿ ਕੇ ਦਫ਼ਤਰ ਚ ਕਰਦੇ। ਹਾਂ ਵੀ ਜੱਸੇ, ਕਰਤਾ ਹੱਲ ਫਿਰ?
ਹਾਂ ਬਈ, ਕਰਤਾ ਹੱਲ।
ਹੂੰ।
ਹਲੇ ਤਿਰਾਸੀ ਸੌ ਤੀਹ ਰੁਪਏ ਤੇਰੀ ਕਿਸ਼ਤ ਹੋ ਗਈ। ਠੀਕ ਆ, ਬਾਰਾਂ ਕਿਸ਼ਤਾਂ ਬਣਦੀਆਂ।
ਠੀਕ ਹੈ ਬਈ।
ਬਾਕੀ ਕੋਲ ਬਈ ਟੱਪ ਜੂ ਲੱਖ।
ਟੋਟਲ ਕਿੰਨੇ ਪੈਸੇ ਬਣ ਜਾਣਗੇ? ਲੱਖ ਟੱਪ ਜੂ?
ਹੂੰ।
ਬਸ ਕੋਈ ਨਹੀਂ, ਫਿਰ ਭਰੇ ਜਾਣਗੇ, ਕੋਈ ਨਹੀਂ।
ਬਈ ਬਾਹਲੇ ਨਾ ਹੋ ਜਾਣਗੇ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਮਹੀਨੇ ਦੀ ਕਿਸ਼ਤ ਹੀ ਹੋਣੀ ਹੈ ਅੱਠ ਹਜ਼ਾਰ ਰੁਪਈਆ।
ਹਾਂ, ਤਿਰਾਸੀ ਸੌ ਪੰਜਾਹ ਰੁਪਏ ਕੋਈ ਬਾਹਲੀ ਨਹੀਂ। ਬਾਕੀ ਖਾਤੇ ਹੀ ਛੱਡ ਦਿਆ ਕਰੀ, ਲੋੜ ਹੀ ਨਹੀਂ।
ਠੀਕ ਠੀਕ ਹੈ, ਠੀਕ। ਹਾਂ, ਇਹਦੇ ਕੋਲ ਤਾਂ ਆਉਣ ਦੀ ਲੋੜ ਨਹੀਂ ਬਾ, ਹੁਣ ਤਾਂ ਤੂੰ ਖਾਤੇ 'ਚ ਹੀ ਛੱਡਣੀ ਆ।
ਹਾਂ, ਬਸ ਖਾਤੇ ਹੀ ਛੱਡ ਦਿਆ ਕਰ।
ਹਾਂ, ਜਿਹੜਾ ਅਕਾਊਂਟ ਆ ਤੇਰਾ ਉਹ 'ਚ ਅਮ, ਆਧਾਰ ਕਾਰਡ ਨਾਲ ਅਟੈਚ ਹੋ ਗਿਆ ਤੇ ਬਸ ਆਪੇ ਕੱਟ ਲਿਆ ਕਰਨਗੇ।
ਠੀਕ ਹੈ।
ਚਲੋ ਠੀਕ ਆ ਵੀਰ ਜੀ, ਧੰਨਵਾਦ ਫਿਰ।
ਠੀਕ ਆ ਬਈ, ਠੀਕ। ਬਸ ਮੋਟਰਸਾਈਕਲ ਲੈ ਜਾਓ ਆਪਣਾ।
ਹਾਂ,
ਚਾਬੀ ਵਿੱਚ ਹੀ ਆ ਬਈ?
ਚਾਬੀ ਬਈ ਵਿੱਚ ਹੀ ਆ ਸਾਰਾ ਕੁਛ।
ਠੀਕ ਆ।
ਬਸ ਠੀਕ ਆ, ਲੈ ਕਿੱਕ ਕੁੱਕ ਮਾਰ ਕੇ ਦੇਖ ਲੈ।
ਤੇ ਗਾਰੰਟੀ ਵਾਰੰਟੀ?
ਗਾਰੰਟੀ ਤਾਂ ਬਸ ਕੋਈ ਨਹੀਂ, ਆਪਣੀ ਜ਼ਿੰਮੇਵਾਰੀ ਹੈ, ਆਪਣਾ ਲਿਆਜੀ ਆ।
ਗਾਰੰਟੀ ਗਾਰੰਟੀ ਯਾਰ ਹੈਗੇ ਆ ਆਪਾਂ। ਬਾਕੀ ਲਿਆ ਜਾ ਕਰਦੇ ਜਨਾ ਆਪਣੀ ਪੂਰੀ।
ਬਸ ਬੇਫਿਕਰ ਹੋ ਜਾ ਜਾ। ਚੱਲ ਵੀਰ ਜੀ ਸਿਆਂ, ਮਾਰ ਕਿੱਕ ਫਿਰ, ਕਰਦੇ ਹੱਥ ਨੇ ਪਾਲਟੀ ਪੂਲਟੀ।
ਉਹ ਭਰਾਵਾ, ਜਵਾਕ ਜੇ ਨੇ ਬਸ ਵੀਰ ਗਿਆ, ਇਹ ਜਿਹਾ ਜਵਾਕ ਵੀਰਿਆ ਨਹੀਂ, ਮੈਂ ਤਾਂ ਨਾ ਹਲੇ ਰਾਜੀ ਨਹੀਂ ਸੀਗਾ ਲੈ ਕੇ।
ਨਹੀਂ ਨਹੀਂ, ਕੋਈ ਨਹੀਂ, ਚੱਲ ਸੌਖ ਹੀ ਹੁੰਦਾ।
ਹੋਰ।
ਮਿਲਦੇ ਆ ਆਪਾਂ।
ਠੀਕ ਆ ਬਾਈ।
ਆਉਣਾ ਮੈਂ ਵੀ ਤੇਰੇ ਮਗਰ ਹੀ।
ਆ ਜਾ ਫਿਰ ਤੂੰ ਵੀ।
ਜੱਸੇ ਕੋਲੇ ਚੱਲਦੇ ਆ। ਲੈ ਵੀ ਜੱਸਾ ਸਿਆਂ, ਮਿਲਦੇ ਆ ਹੱਥ ਨੇ ਫਿਰ।
ਹਾਂ, ਕਰਦੇ ਆ ਪਾਰਟੀ ਪੂਰਟੀ ਆਪਾਂ।
ਪਾਰਟੀ ਕਰਦੇ ਆ ਹੁਣ, ਅੱਧਾ ਅੱਧਾ ਆਪਣਾ ਹੋ ਗਿਆ।
ਬਸ ਕੋਈ ਚੱਕਰ ਨਹੀਂ।
ਹਾਂ, ਬਾਕੀ ਆਪੇ ਭਰੀ ਜਾਊ, ਆਪਾਂ ਕੀ ਲੈਣਾ ਹਨਾ।
ਆਪੇ ਭੈਣ ਚੋ ਭਰਦਾ ਵਾਧੂਗਾ।
ਚੱਲ ਚੰਗਾ ਫਿਰ, ਮੈਂ ਵੀ ਚੱਲਦਾ। ਚੰਗਾ।
ਬਸ ਠੀਕ ਹੈ।
ਓਕੇ।